ਨਮਸਕਾਰ ਤੁਸੀਂ ਦੇਖ ਰਹੇ ਹੋ ਵਨ ਇੰਡੀਆ ਨਿਊਜ਼ ਮੈਂ ਹਾਂ ਰਾਜਪਾਲ ਸਿੰਘਲਾ ਲੈ ਕੇ ਹਾਜ਼ਰ ਹਾਂ ਅੱਜ ਦੀ ਖਬਰ ਜਦੋਂ ਅੱਜ ਅਸੀਂ ਕੱਗਰ ਦਰਿਆ ਤੇ ਗਏ ਤਾਂ ਕੱਲ ਇੱਕ ਅਸੀਂ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ ਕਿ ਕੱਗਰ ਦੇ ਨਾਲ ਨਾਲ ਬਣਾਈ ਗਈ ਨਮੀ ਮਿੱਟੀ ਦੀ ਪਟੜੀ ਜਿੱਥੇ ਟਰੈਕਟਰ ਆਮ ਨਾਲ ਚੱਲ ਸਕਦਾ ਸੀ ਉੱਥੇ ਸੋਰਾ ਬਣ ਚੁੱਕੀਆਂ ਸੀ ਉਸ ਨੂੰ ਲੈ ਕੇ ਖਬਰ ਚਲਾਈ ਗਈ ਸੀ ਜਿਸ ਤੇ ਅਸਰ ਹੋਇਆ ਪ੍ਰਸ਼ਾਸਨ ਨੇ ਉਸ ਨੂੰ ਬੰਦ ਕਰ ਲਿਆ ਗਿਆ ਜਿੱਥੇ ਮਿੱਟੀ ਪਾਈ ਗਈ ਹੈ ਪਰ ਉਸ ਦੇ ਨਾਲ ਹੀ ਕੁਦਨੀ ਸਾਈਡ ਵੱਲ ਕੁਝ ਕਿਸਾਨ ਆਪਣੇ ਕੱਚੇ ਬੰਨਾਂ ਨੂੰ ਪੱਕਾ ਕਰਨ ਤੇ ਲੱਗੇ ਹੋਏ ਸੀ ਜਿਨ੍ਹਾਂ ਨੇ ਜੀਬੀਸੀ ਤੇ ਪੌਪਲਾਈਨ ਮਸ਼ੀਨਾਂ ਦੀ ਸਹਾਇਤਾ ਜੋਗ ਲਿਆ ਪਰ ਉਹ ਕਿਸਾਨਾਂ ਨੇ ਕਿਹਾ ਕਿ ਇਹ ਮਸ਼ੀਨਾਂ ਅਸੀਂ ਆਪਣੇ ਲੈਵਲ ਤੇ ਲੈ ਕੇ ਆਏ ਆ ਪ੍ਰਸ਼ਾਸਨ ਵੱਲੋਂ ਕੋਈ ਅਜਿਹਾ ਸਹਾਇਤਾ ਜੋਗ ਨਹੀਂ ਬੇਸ਼ੱਕ ਦਾਅਵੇ ਕੀਤੇ ਜਾ ਰਹੇ ਹਨ ਮੈਂ ਤੁਹਾਡਾ ਮੇਰਾ ਨਾਮ ਮਨਜੀਤ ਸਿੰਘ ਹੈ ਜੀ ਕਿ ਹੁਣ ਇਸ ਟਾਈਮ ਕਿੱਥੇ ਮੌਜੂਦ ਹੋ ਤੁਸੀਂ ਆਪਾਂ ਮੂਨਕ ਖੱਗਰ ਤੇ ਮੌਜੂਦ ਆ ਜੀ ਜੋ ਪੁਲ ਤੋਂ ਜਿਹੜਾ ਟੋਹਾਣਾ ਵਾਲੀ ਸੜਕ ਹੈ ਉਹ ਪੁਲ ਤੋਂ ਤਕਰੀਬਨ ਥੋੜਾ ਦੂਰ ਆ ਤੇ ਉੱਥੇ ਆ ਸਾਹਮਣੇ ਕੁਝ ਦੇਖ ਰਹੇ ਹਾਂ ਖੱਗਰ ਚ ਕਿੱਡੀ ਕਿੱਡੀ ਦਰਾਰਾਂ ਪਈਆਂ ਹੋਈਆਂ ਨੇ ਬੇਸ਼ੱਕ ਪਾਣੀ ਦਾ ਲੈਵਲ ਥੋੜਾ ਜਿਹਾ ਡਾਊਨ ਹੋਇਆ ਹੈ ਪਰ ਫਿਰ ਵੀ ਜੋ ਪ੍ਰਸ਼ਾਸਨ ਵੱਲੋਂ ਦੱਸਿਆ ਜਾ ਰਿਹਾ ਵੀ ਪਿੱਛੇ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈ ਕਿ ਉਹ ਤੋਂ ਡਰ ਲੱਗਦਾ ਜੀ ਇਹ ਜਿਹੜੇ ਦਰਾਰਾਂ ਨੇ ਇਹ ਖੱਡ ਅੱਗੇ ਖੱਡਾ ਪੈ ਕੇ ਪਾਣੀ ਟੁੱਟਣ ਦਾ ਡਰ ਹੈ ਆਪਾਂ ਨੂੰ ਜਿਹੜੀ ਕਿ ਇੱਕ ਚੌੜੀ ਪਟੜੀ ਪ੍ਰਸ਼ਾਸਨ ਵੱਲੋਂ ਮਿੱਟੀ ਪਾ ਕੇ ਬਣਾਈ ਗਈ ਸੀ ਕਿ ਕਹਿੰਦੇ ਸੀ ਟਰੈਕਟਰ ਆਮ ਨਾਲ ਚੱਲ ਸਕਦਾ ਉੱਥੇ ਬੜੀਆਂ ਸੋਰਾਆਂ ਸੀ ਅੱਜ ਕਿਵੇਂ ਨੇ ਉਹ ਸੋਰਾਾਂ ਅੱਜ ਉਰਲੀ ਸਾਈਡ ਠੀਕ ਲੱਗਦੀ ਐ ਨੇ ਕੁਝ ਤੁਹਾਡੇ ਪੱਤਰਕਾਰਾਂ ਦੀ ਵੀਰਾਂ ਦੀ ਫਹਿਤਾ ਨਾਲ ਕੱਲ ਤੁਸੀਂ ਨੇ ਵੀਡੀਓ ਬਣਾ ਕੇ ਪਾਈ ਸੀ ਜੋ ਉਹਦੇ ਨਾਲ ਥੋੜਾ ਠੀਕ ਐ ਰਸਤਾ ਸਾਫ ਬਣਿਆ ਪਰ ਉਧਰ ਥੋੜਾ ਜਿਹਾ ਅਨ ਕਮਜ਼ੋਰ ਹੈ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਉਹ ਟੁੱਟਣ ਦਾ ਡਰ ਹੈ ਪਰ ਹੱਤਰ ਹੈ ਕਿ ਉੱਥੇ ਵੀ ਲੋੜ ਹੈ ਵੀ ਸਾਡਾ ਕੋਤੇ ਵੀ ਲੋੜ ਹੈ ਆਪਣੇ ਜੀਟੀਵੀ ਮਸ਼ੀਨ ਨਾਲ ਹੋਰ ਜੋ ਵੀ ਗੱਟੇ ਵਗੈਰਾ ਲਾਏ ਜਾਣਾ ਤਾਂ ਉਹ ਸੋਰਾ ਬੰਦ ਕਰੀਂ ਜਾਂ ਹਾਂਜੀ ਅੱਜ ਇਕੱagre ਤੁਸੀਂ ਖੜੇ ਹੋ ਕਿ ਸਮੱਸਿਆਰੇ ਤੁਹਾਨੂੰ ਸਮੱਸਿਆ ਇਹ ਆ ਰਹੀ ਹੈ ਜੀ ਵੀ ਜਿਹੜਾ ਇਹ ਆਪਣਾ ਬੰਨ ਸੀ ਇਹਨੂੰ ਮਜ਼ਬੂਤ ਕਰਨ ਵਾਸਤੇ ਕਿਉਂਕਿ ਥਾਂ ਥਾਂ ਤੇ ਦਬਰੀ ਸੀ ਜਗ੍ਹਾ ਕਿਸਾਨ ਭਰਾਵਾਂ ਨੇ ਮਿਲ ਜੁਲ ਕੇ ਇਹ ਮਸ਼ੀਨ ਚੈਨ ਵਾਲੀ ਮਸ਼ੀਨ ਲਿਆਂਦੀ ਸੀ ਬਿਲਡਿੰਗ ਆਪਣੇ ਬੰਨ ਨੂੰ ਮਜ਼ਬੂਤ ਕੀਤਾ ਜਾਵੇ ਪਰ ਜਦੋਂ ਇੱਥੇ ਆਈ ਤਾਂ ਚੈਨ ਵਾਲੀ ਮਸ਼ੀਨ ਜਿਹੜੀ ਸੀ ਤੇ ਗੜ ਗਈ ਪੂਰੀ ਤਰ੍ਹਾਂ ਕਿਉਂਕਿ ਇੰਨੀ ਜਗਾ ਪੋਲੀ ਸੀ ਕਿ ਮਸ਼ੀਨ ਹੀ ਗੜ ਗਈ ਜੋ ਅਸੀਂ ਮਸ਼ੀਨ ਲੈ ਕੇ ਆਏ ਸੀ ਇਹ ਬੰਨ ਨੂੰ ਮਜ਼ਬੂਤ ਕਰਨ ਲਈ ਉਹ ਮਸ਼ੀਨ ਗੜ ਗਈ ਉਹ ਤੋਂ ਬਾਅਦ ਇਹਦੇ ਇਸ ਵੀ ਮਸ਼ੀਨ ਲੈ ਕੇ ਫੇਰ ਇਸ ਨੂੰ ਬਾਹਰ ਕੱਢ ਰਹੇ ਹਾਂ ਜੀ ਇਸ ਦੇ ਵਿੱਚ ਕਿਸੇ ਪ੍ਰਸ਼ਾਸਨ ਦਾ ਸਹਿਯੋਗ ਹੈਗੇ ਬਿਲਕੁਲ ਜੀ ਇਹਦਾ ਕਿਸੇ ਵੀ ਪ੍ਰਸ਼ਾਸਨ ਦਾ ਕੋਈ ਸਹਿਯੋਗ ਨਹੀਂ ਆਹ ਤੁਸੀਂ ਦੇਖ ਰਹੇ ਹੋ ਆਮ ਜ਼ਿਮੀਦਾਰ ਸਰਪੰਚ ਪੰਚਾਇਤਾਂ ਆ ਕੇ ਖੜੀਆਂ ਨੇ ਤੇ ਇਹ ਆਪਣੇ ਲੈਵਲ ਤੇ ਜਿਹੜਾ ਜਿਹੜਾ ਕੁਝ ਹੈ ਆਪਣੇ ਲੈਵਲ ਤੇ ਕਰ ਰਹੇ ਨੇ ਡੀਸੀ ਦਾ ਪੁਸੰਗਰੂਰ ਦਾ ਬਾਰ ਬਾਰ ਦਾਅਵੇ ਕਰਿਆ ਵੀ ਅਸੀਂ ਹਰ ਪਾਸੇ ਤਿਆਰ ਆ ਕਿਤੇ ਵੀ ਕੋਈ ਕਮੀ ਆਂਦੀ ਅਸੀਂ ਉੱਤੇ ਸਾਰੇ ਬੰਨ ਮਜ਼ਬੂਤ ਕਰਾਂਗੇ ਇਹ ਜੀ ਤੁਸੀਂ ਖੁਦ ਪ੍ਰੈਸ ਵਾਲਿਆਂ ਤੁਸੀਂ ਉਹਨਾਂ ਨੂੰ ਵੀ ਸੁਣਿਆ ਹੋਣਾ ਤੁਸੀਂ ਆ ਖੁਦ ਆਪਣੇ ਅੱਖੀਂ ਦੇਖ ਲੋ ਕੀ ਹਾਲ ਹੈ ਜੀ ਕੋਈ ਵੀ ਸੁਣੂ ਜੇ ਪ੍ਰਸ਼ਾਸਨ ਦਾ ਅਧਿਕਾਰੀ ਨਜ਼ਰ ਆ ਜੀ ਪਿਛਲੀ ਵਾਰੀ 2023 ਦੇ ਵਿੱਚ ਜਦੋਂ ਬੰਨੇ ਚੂ ਟੁੱਟੇ ਸੀ ਜੀ ਉਹੀ ਤਾਂ ਮજબੂਤ ਨਹੀਂ ਕਰ ਸਕੀ ਜੀ ਅਜੇ ਤੱਕ ਇੰਨਾ ਕੋਈ ਮਸ਼ੀਨਿਕ ਕੁੱਤ ਕਰ ਜਾਰੀ ਰੱਖੀ ਫੋਟੋ ਨਹੀਂ ਚੱਲਦਾ ਸੀ ਬੰਨ ਪੈਂਦਾ ਕਿੱਥੇ ਗਜਿਆ ਐ ਇੱਕ ਟੁਹਾਣਾ ਰੋਡ ਤੇ ਉੱਪਰ ਜਿਹੜੇ ਨਾਂ ਲੱਗਦਾ ਪੁਲ ਦੇ ਆ ਜੀ ਕੋਦ ਨਹੀਂ ਰਾਮਪਰਾ ਵਾਲੀ ਸਾਈਡ ਪਾਸੇ ਹੁਣ ਤੁਸੀਂ ਕੀ ਵੈਸੇ ਸੋਚ ਰਹੇ ਹੋ ਵੀ ਕੀ ਸਰਕਾਰ ਕੋਈ ਲੋਕ ਕਿਸਾਨਾਂ ਦੀ ਮਦਦ ਲਈ ਆਵੇਗੀ ਦੇਖੋ ਜੀ ਸਾਡੀ ਤਾਂ ਫਿਰ ਬੇਨਤੀ ਹੈ ਇਸ ਤਾਂ ਬੇਨਤੀ ਉਹ ਕਰ ਸਕਦੇ ਆ ਸਰਕਾਰ ਨੂੰ ਵੀ ਵੀ ਉਹ ਜਲਦੋਂ ਜਲਦ ਇਧਰ ਧਿਆਨ ਦੇਣਾ ਕਿਉਂਕਿ ਉੱਪਰੋਂ ਜਿਹੜਾ ਮੌਸਮ ਦੀ ਖਰਾਬ ਹੋ ਰਿਹਾ ਹੈ ਤੇ ਜਿਹੜੇ ਸਾਰੇ ਲੋਕਾਂ ਦੇ ਸਾਹ ਖਤੇ ਜਾ ਰਹੇ ਨੇ ਕਿਉਂਕਿ ਇਹ ਇੰਨਾ ਬੰਨ ਕਮਜ਼ੋਰ ਹੈ ਇਹਦੇ ਜੇਸੀ ਵੀ ਚਲ ਨਹੀਂ ਪੜੀ ਔਖੀ ਹੋਈ ਪਈ ਹੈ ਜੀ ਨਹੀਂ ਲੱਗਦਾ ਨਹੀਂ ਖਤਰੇ ਦੇ ਨਿਸ਼ਾਨ ਤੋਂ ਬਹੁਤ ਥੱਲੇ ਜਿਹੜਾ ਪਾਣੀ ਹੈ ਉਹ ਹੈਗਾ ਅਰ ਇੱਥੋਂ ਦੇ ਕਿਸਾਨਾਂ ਨੂੰ ਚਿੰਤਾ ਕਿਉਂ ਸਤਾ ਰਹੀ ਹੈ ਚਿੰਤਾ ਇਹ ਹੈ ਜੀ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੰਨ ਹੈ ਬਿਲਕੁਲ ਪੋਲਾ ਹੈ ਜੀ ਤੁਸੀਂ ਦੇਖੋ ਇਹ ਪਾਣੀ ਦੇ ਲੈਵਲ ਦੇ ਬਰਾਬਰੀ ਪੋਲਾ ਹੋਇਆ ਪਿਆ ਜੀ ਜੇ ਥੋੜਾ ਜਿਹਾ ਪਿੱਛੂ ਪਾਣੀ ਆ ਗਿਆ ਇਸ ਸਾਰੇ ਰੁੜ ਜਾਣਾ ਜੀ ਪਿੱਛੇ ਕਿਵੇਂ ਹੈ ਤੁਹਾਡੇ ਸਾਹਮਣੇ ਕੋਈ ਪਾਣੀ ਪੂਣੀ ਦਾ ਪੱਧਰ ਪਿੱਛੇ ਜੋ ਸੁਣਨ ਜਾ ਰਿਹਾ ਜੀ ਦੇਖੋ ਜੀ ਤਾਂ ਕੋਈ ਪੁਖਤਾ ਜਾਣਕਾਰੀ ਤਾਂ ਨਹੀਂ ਪਰ ਸੁਣਨ ਜਾ ਰਿਹਾ ਵੀ ਪਾਣੀ ਵਧ ਰਿਹਾ ਜੀ ਪਿੱਛੇ ਭਾਈ ਜੀ ਅੱਜ ਤੁਸੀਂ ਕਿੱਥੇ ਮੌਜੂਦ ਹੋ ਕੀ ਕਰ ਰਹੇ ਹੋ ਇੱਥੇ ਏਜੀ ਕੱਗਰਦ ਰਿਆ ਤੇ ਰੋੜਾ ਜੀ ਮੋਣਕ ਤੇ ਟਵਾਣਾ ਰੋੜਾ ਪੁਲ ਦੇ ਨਜ਼ਦੀਕ ਇਹ 2023 ਚ ਬਹੁਤ ਵਾਈ ਮਚਾਈ ਸੀ ਜਿਹੜੇ ਬੰਨਾਂ ਦੇ ਖੜੇ ਆਪਾਂ ਕਿਹੜੇ ਪਾਸੇ ਪੈਂਦਾ ਇਹ ਬੰਨ ਇਹ ਕੁਦਨੀ ਹੰਡਾ ਰਾਮਪਰਾ ਸਾਈਡ ਪੈਂਦਾ ਜੀ ਤੇ ਹੁਣ ਇਸ ਬੰਨ ਨੂੰ ਕੀ ਹੋ ਗਿਆ ਇਹ ਬੰਨ ਬਿਲਕੁਲ ਵੀ ਖਤਮ ਹੈ ਪਾਣੀ ਪਿੱਛੋਂ ਖਬਰ ਆ ਰਹੀ ਹੈ ਵੀ ਪਾਣੀ ਬਹੁਤ ਵਧਣ ਲੱਗ ਰਿਹਾ ਤੇ ਇਸ ਕਰਕੇ ਕੁਦ ਨਹੀਂ ਹੰਡਾ ਤੇ ਰੰਪਰੇ ਦੇ ਮਨ ਲੋ ਵੀ ਲੋਕ ਆਪ ਲੱਗ ਰਹੇ ਨੇ ਕੋਈ ਪ੍ਰਸ਼ਾਸਨ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਤੁਸੀਂ ਕਿਸ ਕੀੜੀਆਂ ਮਸ਼ੀਨਾਂ ਦੇ ਸਹਿਯੋਗ ਨਾਲ ਇਸ ਬੰਨ ਨੂੰ ਮਜ਼ਬੂਤ ਕਰਾਂ ਤੇ ਲੱਗਦੇ ਆ ਕਿ ਦੇਖੋ ਜੀ ਸੀ ਵੀਆਂ ਤੇ ਪੌਪਲਨ ਇੱਕ ਪੌਪਲਨ ਪਿੱਤੀ ਲੱਗੇ ਜਿਹੀ ਚੱਲਦੀਆਂ ਨੇ ਜੀ ਕੀ ਇਹ ਸਰਕਾਰ ਵੱਲੋਂ ਭੇਜੀ ਗਈਆਂ ਨੇ ਕੋਈ ਸਰਕਾਰ ਵੱਲੋਂ ਕੋਈ ਨਹੀਂ ਆਈ ਸਾਡੇ ਕੋਲ ਆ ਜੀ ਅਸੀਂ ਦੋ ਤਿੰਨ ਪਿੰਡਾਂ ਦੇ ਬੰਦੇ ਆ ਨਹੀਂ ਜਿਹੜੀ ਇਹ ਮਸ਼ੀਨਾਂ ਨੇ ਤੁਹਾਡੀ ਤੁਸੀਂ ਆਪਣੇ ਲੈਵਲ ਤੇ ਲੈ ਕੇ ਆਏ ਹੋ ਜਾਂ ਸਰਕਾਰ ਵੱਲੋਂ ਆਏ ਨੇ ਲੈ ਤਾਂ ਆਪਣੇ ਲੈਵਲ ਤੇ ਜਿਹੜੇ ਆਪਣੇ ਦੋ ਤਿੰਨ ਪਿੰਡਾਂ ਦੇ ਸਰਪੰਚ ਸਾਹਿਬ ਨੇ ਵੀ ਉਹ ਲੈ ਕੇ ਆਏ ਨੇ ਨਹੀਂ ਲੱਗਦਾ ਨਹੀਂ ਕਿ ਪ੍ਰਸ਼ਾਸਨ ਬਾਰ ਬਾਰ ਕਹਿ ਰਿਹਾ ਵੀ ਅਸੀਂ ਪਾਪ ਲੈਂਡ ਵੀ ਮਸ਼ੀਨਾਂ ਵੀ ਸਭ ਲੈ ਕੇ ਨੱਕੇ ਬੰਦ ਕਰਾਂਗੇ ਕਿ ਲੋਕਾਂ ਨੂੰ ਪਾਣੀ ਤੋਂ ਕੋਈ ਡਰ ਨਹੀਂ ਹੋਵੇਗਾ 2 ਸਾਲ ਹੋ ਗਏ ਜੀ ਹਲੇ ਤੱਕ 2 ਸਾਲਾਂ ਤੋਂ ਬਾਅਦ ਫੇਰ ਇੱਕ ਵਾਰ ਕਰ ਘਰ ਭਰਿਆ 24 ਦੇ ਵਿੱਚ ਠੀਕ ਰਿਹਾ ਉਸ ਤੋਂ ਬਾਅਦ ਕੋਈ ਰਿਪੇਅਰ ਨਹੀਂ ਹੋਈ ਇਹਨਾਂ ਦੀ ਇੱਕ ਵਾਰ ਮਿੱਟੀ ਦੀ ਰੋੜ ਪਾਤੀ ਤੇ ਇਹਨਾਂ ਦੀ ਗੱਲ ਬਾਅਦ ਚ ਕੋਈ ਰਿਪੇਅਰ ਨਹੀਂ ਹੋਈ ਹੁਣ ਫਾਸਲਾ ਪੱਕਣ ਤੇ ਨਹੀਂ 3 ਮਹੀਨੇ ਪਹਿਲਾਂ ਵੀ ਕੋਈ ਰਿਪੇਅਰ ਨਹੀਂ ਹੋਈ ਕੋਈ ਇੱਥੇ ਪ੍ਰਸ਼ਾਸਨ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਜਦ ਤੱਕ 2-3 ਮਹੀਨੇ ਪਹਿਲਾਂ ਬਣਦਾ ਸੀ ਇੱਥੇ ਵੀ ਇਹ ਕੰਮ ਕਰਨ ਦਾ ਵਾਅਦਾ ਸਰਕਾਰ ਦਾ